ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਲਗਭਗ 12,500 ਪਿੰਡ ਨੇ ਤੇ ਹਰੇਕ ਪਿੰਡ ਦੇ ਵਿੱਚ ਮੈਕਸੀਮਮ ਇੱਕ ਦੋ ਗੁਰਦੁਆਰੇ ਤਾਂ ਪੱਕੇ ਹੀ ਬਣੇ ਹੋਏ ਨੇ। ਕਈਆਂ ਪਿੰਡਾਂ ਵਿੱਚ 4, 5, 7, 10, 20 ਤੱਕ ਵੀ ਗੁਰਦੁਆਰੇ ਨੇ ਗਿਣਤੀ ਦੇ ਵਿੱਚ। ਇਹ ਸੱਚਾਈ ਹੈ। ਤੇ ਡੇਰੇ ਵੱਖਰੇ ਨੇ ਜਿਹੜੇ। ਇਹ ਬੇਨਤੀ ਮੈਂ ਤਾਂ ਕਰ ਰਿਹਾ ਅੱਜ, ਗੋਇੰਦਵਾਲ ਸਾਹਿਬ ਜਿਹੜਾ ਸਾਡੇ ਚੋਲਿਆਂ ਵਾਲੇ ਬਾਬਿਆਂ ਨੇ ਪੀਜ਼ੇ ਦਾ, ਬਰਗਰ ਦਾ, ਸੈਂਡਵਿਚ ਦਾ ਲੰਗਰ ਸ਼ੁਰੂ ਕੀਤਾ ਹੈ 19 ਤਰੀਕ ਤੱਕ, ਤਕਰੀਬਨ ਰਾਤ 1 ਵਜੇ ਤੱਕ ਉਹ ਲੰਗਰ ਚੱਲਦਾ ਹੈ। ਉੱਥੇ ਪੀਜ਼ਾ ਬਣਾਉਣ ਵਾਲੀਆਂ ਮਸ਼ੀਨਾਂ ਘੱਟੋ ਘੱਟ ਕਰੋੜ ਤੋਂ ਘੱਟ ਕੋਈ ਮਸ਼ੀਨ ਨਹੀਂ ਹੈਗੀ, ਜਿੱਥੇ ਉਹ ਕਹਿ ਰਹੇ ਨੇ 2500 ਪੀਜ਼ਾ, 2000 ਬਰਗਰ ਤਿਆਰ ਹੋ ਜਾਂਦਾ ਇੱਕ ਘੰਟੇ ਵਿੱਚ। ਉਹ ਮੈਂ ਕੱਲ੍ਹ ਵੀਡੀਓ ਪਾਤੀ ਸੀ। ਅੱਜ ਮੈਂ ਜਿਹੜੀ ਬੇਨਤੀ ਕਰਨ ਲੱਗਾ, ਜਿਹੜੇ ਪੰਜਾਬ ਦੇ ਵਿੱਚ ਪਿੰਡਾਂ ਦੇ ਵਿੱਚ ਗੁਰਦੁਆਰੇ ਬਣੇ ਨੇ, ਉਹਨਾਂ ਪ੍ਰਬੰਧਕ ਕਮੇਟੀਆਂ ਨੂੰ ਬੇਨਤੀ ਕਰਨੀ ਹੈ। ਜੇ ਤੁਸੀਂ ਚਾਹੁੰਦੇ ਹੋ ਨਾ ਕਿ ਜਿਹੜੀ ਸਿੱਖੀ ਗੁਰੂ ਪਾਤਸ਼ਾਹ ਨੇ ਸਾਨੂੰ ਬਖਸ਼ੀ ਹੈ, ਸਿੱਖੀ ਦਾ ਬੋਲਬਾਲਾ ਜੇ ਚਾਹੁੰਦੇ ਹੋ ਤੁਸੀਂ, ਜੇ ਚਾਹੁੰਦੇ ਹੋ ਕਿ ਸਿਰ ਤੇ ਦਸਤਾਰਾਂ ਰਹਿਣ, ਮੂੰਹ ਤੇ ਦਾੜ੍ਹੀ, ਸਿਰ ਤੇ ਕੇਸ ਰਹਿਣ, ਅਸੀਂ ਸਾਬਤ ਸੂਰਤ ਕਿਸੇ ਨੂੰ ਦੇਖ ਸਕੀਏ, ਤਾਂ ਇਹ ਬੇਨਤੀ ਧਿਆਨ ਦੇ ਨਾਲ ਸੁਣ ਲਿਓ। ਉਹਨਾਂ ਨੇ ਕਰੋੜਾਂ ਰੁਪਈਆ ਉੱਥੇ ਪੀਜ਼ੇ ਬਰਗਰਾਂ ਤੇ ਲਾਤਾ ਕਿ ਜਦੋਂ ਪਿੰਡ ਦੇ ਵਿੱਚ ਕਿਸੇ ਗ੍ਰੰਥੀ ਨੂੰ ਪ੍ਰੋਬਲਮ ਆਉਂਦੀ ਹੈ, ਉਹਦਾ ਕੋਈ ਬੱਚਾ ਬਿਮਾਰ ਹੁੰਦਾ, ਉਹਦੇ ਬੱਚੇ ਦੀ ਫੀਸ ਨਹੀਂ ਭਰੀ ਜਾਂਦੀ, ਜਾਂ ਉਹਦੇ ਕਿਸੇ ਬੱਚੇ ਦਾ, ਬੇਟੀ ਦੀ ਮੈਰਿਜ ਹੁੰਦੀ ਹੈ, ਤੇ ਉਦੋਂ ਉਹ ਕਿਸੇ NGO ਵਾਲੇ ਕੋਲ ਜਾਂਦਾ। ਇਹ ਗ੍ਰੰਥੀ ਅਨਮੋਲ ਕਵਾਤਰੇ ਕੋਲ ਗਿਆ ਤੇ ਉਹਨੇ ਸ਼ਰੇਆਮ ਕਹਿਤਾ ਕਿ ਤੁਹਾਡੀ ਮਦਦ ਤਾਂ ਜਿਹੜੇ ਤੁਹਾਡੇ ਗੁਰਦੁਆਰੇ ਦੇ ਪ੍ਰਧਾਨ ਨੇ ਉਹ ਕਰਨ, ਮੈਂ ਕਿਉਂ ਕਰਾਂ? ਕੁਝ ਹੱਦ ਤੱਕ ਉਹ ਸਹੀ ਵੀ ਹੈ। ਇੱਕ ਗ੍ਰੰਥੀ ਤੁਹਾਡੇ ਪਿੰਡ ਦਾ, ਤੁਹਾਡੇ ਮੁਹੱਲੇ ਦਾ ਜੇ ਅਨਮੋਲ ਕਵਾਤਰੇ ਕੋਲੇ ਜਾਂਦਾ ਹੈਲਪ ਲੈਣ ਵਾਸਤੇ, ਤਾਂ ਸ਼ਰਮ ਵਾਲੀ ਗੱਲ ਹੈ ਕਿ ਤੁਸੀਂ ਉਸ ਗ੍ਰੰਥੀ ਦੀ ਗੱਲ ਕਿਉਂ ਨਹੀਂ ਸੁਣੀ, ਤੁਸੀਂ ਉਹਦੀ ਹੈਲਪ ਕਿਉਂ ਨਹੀਂ ਕੀਤੀ? ਜੇ 100 ਬੰਦਾ ਵੀ 5-500 ਰੁਪਈਆ ਪਾਵੇ ਨਾ, ਤਾਂ ਵੀ 50-60 ਹਜ਼ਾਰ ਰੁਪਈਆ ਸੌਖਾ ਹੀ ਹੋ ਜਾਂਦਾ। ਜੇ 1000 ਰੁਪਈਆ ਵੀ ਅਸੀਂ ਇੱਕ ਬੰਦਾ ਪਾ ਲਵਾਂਗੇ, ਕੋਈ ਬਹੁਤੀ ਵੱਡੀ ਗੱਲ ਨਹੀਂ। ਤੇ ਉਹਨੇ ਅਨਮੋਲ ਕਵਾਤਰੇ ਨੇ ਜਵਾਬ ਸਹੀ ਦਿੱਤਾ ਸੀ। ਹੁਣ ਮੈਂ ਜਿਹੜੀ ਗੱਲ ਕਰਨੀ ਆ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ। ਤੁਸੀਂ ਐਡੇ ਐਡੇ ਲੰਗਰ ਲਾ ਕੇ ਕੀ ਸਾਬਤ ਕਰਨਾ ਚਾਹੁੰਦੇ ਹੋ? ਜਿਹੜੇ ਲੰਗਰ ਦੀ ਪ੍ਰਥਾ ਸਾਡੇ ਗੁਰੂ ਸਾਹਿਬਾਨ ਨੇ ਚਲਾਈ ਹੈ, ਉਹ ਪੀਜੇ ਬਰਗਰਾਂ ਦੀ ਸੀ? ਉਹ ਸਿੰਪਲ ਦਾਲ ਤੇ ਪ੍ਰਸਾਦ ਹੈ, ਇੱਕ ਪੇਟ ਦੀ ਪੂਰਤੀ ਹੈ ਉਹ।
ਤੇ ਜਿਹੜੇ ਇਹ ਬਾਬੇ ਕਰੋੜਾਂ ਰੁਪਈਆ ਪੀਜ਼ੇ ਬਰਗਰਾਂ ਤੇ ਲਾ ਰਹੇ ਨੇ, ਕਿਤੇ ਉਹਨਾਂ ਦੇ ਧਿਆਨ ਵਿੱਚ ਜਿਹੜੇ ਲੋੜਵੰਦ ਗ੍ਰੰਥੀ ਨੇ, ਜੇ ਕਿਸੇ ਨੂੰ ਪ੍ਰੋਬਲਮ ਹੈ, ਕਿਤੇ ਉਹ ਉਹਨਾਂ ਦੀ ਨਜ਼ਰ ਵਿੱਚ ਆਉਣਗੇ? ਬਿਲਕੁਲ ਨਹੀਂ ਆਉਣਗੇ। ਇਹ ਜਿਹੜੀ ਚਿੱਟੀ ਸਿਉਂਖ ਹੈ ਨਾ, ਇਹ ਸਿੱਖਾਂ ਦੇ ਬੋਲਬਾਲੇ ਜਾਂ ਸਿੱਖੀ ਨੂੰ ਖਤਮ ਕਰਨ ਵਾਸਤੇ ਤੁਰੀ ਹੋਈ ਹੈ। ਪਹਿਲਾਂ ਇਹਨਾਂ ਨੇ ਜਿਹੜੀਆਂ ਸਿੱਖ ਵਿਰਾਸਤ ਇਮਾਰਤਾਂ ਸੀ, ਉਹ ਢਹਿ ਢੇਰੀ ਕਰਤੀਆਂ, ਤੇ ਹੁਣ ਇਹ ਜਿਹੜੀ ਲੰਗਰ ਦੀ ਪ੍ਰਥਾ ਸੀ, ਕੋਈ ਸਿਧਾਂਤਕ ਜਾਂ ਮਰਜ਼ਾਦਾ ਬਣਾਈ ਸੀ, ਉਹਨੂੰ ਖਤਮ ਕਰਨ ਵਾਸਤੇ ਤੁਰੀ ਹੋਈ ਹੈ। ਤੇ ਮੈਂ ਜਿਹੜੇ ਪੰਜਾਬ ਦੇ ਪਿੰਡਾਂ ਵਿੱਚ ਗੁਰਦੁਆਰੇ ਨੇ, ਉਹਨਾਂ ਨੂੰ ਬੇਨਤੀ ਤਾਂ ਕਰ ਰਿਹਾ, ਉਹਨਾਂ ਪ੍ਰਬੰਧਕਾਂ ਨੂੰ, ਕਿ ਜਿੱਥੇ ਕਿਤੇ ਅਸੀਂ ਟੂਰਨਾਮੈਂਟ ਹੁੰਦੇ ਆ, ਹਾਲਾਂਕਿ ਮੈਂ ਇਹ ਕਹਿਣਾ ਕਿ ਟੂਰਨਾਮੈਂਟ ਹੋਣ, ਪਰ ਜੇ ਤੁਸੀਂ 5-7 ਲੱਖ ਰੁਪਈਆ ਟੂਰਨਾਮੈਂਟ ਤੇ ਲਾ ਸਕਦੇ ਹੋ, ਤਾਂ ਲੱਖ 2 ਲੱਖ ਰੁਪਈਆ ਆਪਣੇ ਗੁਰੂ ਘਰ ਦੇ ਗ੍ਰੰਥੀ ਲਈ ਵੀ ਜ਼ਰੂਰ ਕਿਤੇ ਨਾ ਕਿਤੇ ਧਿਆਨ ਮਾਰ ਲਿਆ ਕਰੋ। ਕੋਈ ਬਹੁਤੀ ਵੱਡੀ ਗੱਲ ਨਹੀਂ। ਜਿਹੜੇ ਪਿੰਡ ਵਿੱਚ 1000 2000 ਵੋਟ ਹੁੰਦੀ ਹੈ ਨਾ, ਤੇ ਉਹਨਾਂ ਪਿੰਡਾਂ ਵਾਸਤੇ ਲੱਖ 2 ਲੱਖ 20-50 ਹਜ਼ਾਰ ਰੁਪਈਆ ਕੋਈ ਬਹੁਤਾ ਵੱਡੀ ਗੱਲ ਨਹੀਂ ਹੁੰਦੀ, ਕੋਈ ਮਾਇਨਾ ਨਹੀਂ ਰੱਖਦੀ। ਤੇ ਅਸੀਂ ਜਦੋਂ ਰਾਜ ਕਰੇਗਾ ਖਾਲਸਾ ਜਾਂ ਸਿੱਖ ਰਾਜ ਦੀ ਗੱਲ ਕਰਦੇ ਹਾਂ, ਉਦੋਂ ਬਹੁਤ ਸ਼ਰਮਿੰਦਾ ਹੋਣਾ ਪੈਂਦਾ ਹੈ ਕਿ ਇੱਕ ਗ੍ਰੰਥੀ ਆਪਣੇ ਬੱਚੇ ਦੀ ਫੀਸ ਵਾਸਤੇ ਜਾਂ ਆਪਣੇ ਬੇਟੇ ਬੇਟੀ ਦੀ ਮੈਰਿਜ ਵਾਸਤੇ, ਕਿਸੇ ਇਲਾਜ ਵਾਸਤੇ ਤਰਸ ਰਿਹਾ ਹੁੰਦਾ ਤੇ ਅਸੀਂ ਬਿਲਕੁਲ ਗੌਰ ਨਹੀਂ ਕਰ ਰਹੇ। ਹਾਲਾਂਕਿ ਮੈਂ ਇਹ ਵੀ ਗੱਲ ਬਹੁਤ ਵਾਰ ਕਹੀ ਹੋਈ ਹੈ ਕਿ ਗ੍ਰੰਥੀ ਜਿਹੜੇ ਨੇ, ਬਹੁਤਾਤ ਵਿੱਚ ਉਹ ਨੇ ਜਿਨ੍ਹਾਂ ਨੂੰ ਊੜੇ ਤੋਂ ਐੜਾ ਨਹੀਂ ਆਉਂਦਾ ਗੁਰਮਤਿ ਦਾ, ਕੇਵਲ ਧੰਦਾ ਬਣਾਈ ਬੈਠੇ ਨੇ। ਉਹਨਾਂ ਨੂੰ ਮੈਂ ਬੇਨਤੀ ਕੀਤੀ ਹੋਈ ਕਿ ਥੋੜ੍ਹੀ ਬਹੁਤੀ ਮਿਹਨਤ ਕਰਿਆ ਕਰੋ ਯਾਰ, ਤੁਹਾਡੇ ਵਿੱਚ ਕੋਈ ਗੁਣ ਹੋਣ ਮਾੜੇ ਮੋਟੇ। ਤੁਸੀਂ ਜਿੱਥੇ ਡਿਊਟੀ ਕਰਦੇ ਹੋ, ਉੱਥੇ ਕਿਤੇ ਨਾ ਕਿਤੇ ਪੰਜਾਬੀ ਭਾਸ਼ਾ ਦੀ ਜਾਂ ਪੰਜਾਬੀ ਸਿਖਾਉਣ ਦੀ ਤੁਸੀਂ ਗੱਲ ਕਰੋ, ਸਿੱਖ ਇਤਿਹਾਸ ਤੋਂ ਤੁਸੀਂ ਜਾਣੂ ਕਰਵਾਓ, ਤੁਹਾਡਾ ਕੋਈ ਜੀਵਨ ਪੱਧਰ ਸਟੈਂਡਰਡ ਦਾ ਬਣੇ ਤੇ ਤੁਹਾਡੀ ਪਿੰਡ ਦੇ ਲੋਕ ਕਦਰ ਕਰਨ। ਮੈਂ ਉੱਥੇ ਵੀ ਇਹ ਗੱਲਬਾਤ ਕਰਦਾ ਹੁੰਦਾ, ਪਰ ਜਦੋਂ ਮਾਲੀ ਹਾਲਤ ਦੀ ਕੋਈ ਸਹਾਇਤਾ ਦੀ ਲੋੜ ਹੁੰਦੀ ਹੈ, ਉਦੋਂ ਫਿਰ ਤੁਹਾਨੂੰ ਕਹਿਣਾ। ਹੋਰ ਪਾਕਿਸਤਾਨ ਤਾਂ ਮੈਂ ਜਾ ਕੇ ਬੇਨਤੀ ਨਹੀਂ ਕਰਨੀ। ਜੇ ਪਿੰਡਾਂ ਦੇ ਵਿੱਚ ਗੁਰਦੁਆਰੇ ਬਣਾਏ ਨੇ, ਉਹਨਾਂ ਪਿੰਡਾਂ ਵਾਲਿਆਂ ਦਾ ਹੀ ਫਰਜ਼ ਬਣਦਾ ਕਿ ਆਪਣੇ ਗ੍ਰੰਥੀ ਨੂੰ ਸੰਭਾਲ ਕੇ ਰੱਖਣ ਉਹ। ਇਹ ਮੈਨੂੰ ਬੇਨਤੀ ਤਾਂ ਕਰਨੀ ਪਈ ਕਿਉਂਕਿ ਜਿਹੜੇ ਅਸੀਂ ਲੰਗਰ ਲਾ ਰਹੇ ਹਾਂ, ਉਹ ਲੰਗਰਾਂ ਤੇ ਲੱਖ 2 ਲੱਖ ਰੁਪਈਆ ਲੱਗਣਾ ਸੁਭਾਵਿਕ ਹੈ। ਆਹ ਜਿਹੜੇ ਬਾਬਿਆਂ ਨੇ ਪੀਜ਼ੇ ਬਰਗਰਾਂ ਲੰਗਰ ਲਾਏ ਤਾਂ ਕਰੋੜਾਂ 'ਚ ਹੀ ਲਾਤਾ। ਤੇ ਮੈਂ ਕੱਲ੍ਹ ਇਹ ਵੀਡੀਓ ਪਾਈ ਵੀ ਸੀ, ਵੈਸੇ ਅੱਜ ਮੈਂ ਜਿਹੜੀ ਵਿਚਾਰ ਹੈ ਉਹ ਗ੍ਰੰਥੀਆਂ ਦੇ ਹੱਕ ਵਿੱਚ ਤਾਂ ਕੀਤੀ ਹੈ, ਕਿਉਂਕਿ ਜੇ ਤੁਸੀਂ ਸਿੱਖ ਰਾਜ ਦੀ ਗੱਲ ਕਰਦੇ ਹੋ, ਪੰਜਾਬੀ ਮਾਂ ਬੋਲੀ ਦੀ ਗੱਲ ਕਰਦੇ ਹੋ, ਜਾਂ ਥੋੜ੍ਹਾ ਬਹੁਤਾ ਇਤਿਹਾਸ ਤੋਂ ਜਾਣੂ ਹੋਵੋ, ਜੇ ਤੁਸੀਂ ਇਹ ਗੱਲ ਕਰਦੇ ਹੋ, ਤਾਂ ਸਭ ਤੋਂ ਵੱਡਾ ਸਕੂਲ ਇੱਕ ਗੁਰਦੁਆਰਾ ਹੈ ਜਿਹੜੇ ਪਿੰਡ ਵਿੱਚ ਵੀ ਹੈਗਾ। ਤੇ ਜੇ ਉਹ ਗੁਰਦੁਆਰੇ ਦੇ ਵਿੱਚ ਗ੍ਰੰਥੀ ਸਾਹਿਬਾਨ ਹੈਗੇ ਆ, ਤੇ ਉਹਨਾਂ ਦੀ ਜਿਹੜੀ ਲੋੜ ਹੈ ਉਹ ਪੂਰੀ ਤੁਸੀਂ ਪਿੰਡ ਵਾਲਿਆਂ ਨੇ ਕਰਨੀ ਹੈ, ਕਿਸੇ ਨੇ ਬਾਹਰੋਂ ਨਹੀਂ ਕਰਨੀ।
ਮੈਂ ਕਹਿੰਦਾ ਯਾਰ, ਇੱਕ ਮੰਗਤਾ ਵੀ ਜੇ ਤੁਹਾਡੇ ਦਰ 'ਤੇ ਖੈਰ ਲੈਣ ਵਾਸਤੇ ਆਉਂਦਾ, ਤੁਸੀਂ ਉਹਨੂੰ ਵੀ ਦੋ ਰੋਟੀਆਂ ਦੇ ਦਿੰਦੇ ਹੋ, ਰੋਟੀ ਦੇ ਦਿੰਦੇ ਹੋ, ਕੋਈ ਖਾਲੀ ਨਹੀਂ ਮੋੜਦਾ ਛੇਤੀ ਕਿਤੇ। ਪਰ ਗ੍ਰੰਥੀ ਗੁਰਦੁਆਰੇ ਵਿੱਚ ਰਹਿ ਰਿਹਾ ਅਤੇ ਉਹਦਾ ਬਹੁਤ ਵੱਡਾ ਮਾਣ ਸਤਿਕਾਰ ਹੈ ਅਤੇ ਤੁਸੀਂ ਜ਼ਰੂਰ ਧਿਆਨ ਦੇਣਾ। ਲੰਗਰ ਲਾ ਕੇ ਕੁਛ ਨਹੀਂ ਮਿਲਣਾ, ਲੰਗਰ ਲੋੜਵੰਦਾਂ ਲਈ ਹੈ। ਅਤੇ ਅੱਜ ਜੇ ਤੁਸੀਂ ਕਹੋ ਜਿਹੜੇ ਆ ਪੀਜ਼ੇ ਬਰਗਰ ਦੇ ਲੰਗਰ ਲਾਏ ਨੇ, ਇਹ ਲੋੜਵੰਦਾਂ ਲਈ ਨਹੀਂ, ਇਹ ਇੱਕ ਚਸਕੇ ਨੇ ਜਾਂ ਕਹਿ ਲਈਏ ਇਹ ਸ਼ੋਸ਼ੇ ਨੇ। ਅਤੇ ਜਿਹੜੇ ਅਸੀਂ ਕਰ ਰਹੇ ਹਾਂ, ਪੰਗਤ ਵਿੱਚ ਬੈਠਣ ਦੀ ਬਜਾਏ ਅਸੀਂ ਖੜ੍ਹੇ ਹਾਂ, ਵੀਡੀਓ ਸ਼ੇਅਰ ਹੋ ਰਹੀਆਂ ਨੇ, ਟਿਕਟੋਕਾਂ ਬਣ ਰਹੀਆਂ ਨੇ ਅਤੇ ਉੱਥੇ ਉੱਪਰ ਗਾਣੇ ਲਾ ਕੇ ਪੀਜ਼ੇ ਦੇ ਉਹੋ ਜਿਹੀਆਂ ਗੱਲਾਂ ਬਾਤਾਂ ਵਾਇਰਲ ਹੋ ਰਹੀਆਂ ਨੇ। ਅਤੇ ਉਹ ਪੀਜ਼ੇ ਦਾ ਲੰਗਰ ਲੱਗਿਆ ਕਿੱਥੇ ਹੈ? ਗੁਰਦੁਆਰਾ ਸਾਹਿਬ ਦੇ ਵਿੱਚ ਲੱਗਿਆ ਹੋਇਆ। ਥੋੜ੍ਹਾ ਬਹੁਤਾ ਅਕਲ ਨੂੰ ਹੱਥ ਮਾਰੀਏ ਯਾਰ, ਜੇ ਅਸੀਂ ਕੁਝ ਕਰਨਾ ਚਾਹੁੰਦੇ ਹਾਂ ਕੌਮ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।